ਕਿਸ ਕਿ ਮੋਟਿਵ ਵਜਿਹੇ ਪ੍ਰੈਸ ਕੌਂਫਰੰਸ ਹੈ। ਅ ਖਾਣਾ ਦੁਰਾਹਾ ਦੇ ਵਿੱਚ ਈਕਐਫਆਈਆਰ ਨੰਬਰ ਪ੍ਰੈਸ ਨੋਟ ਤੁਹਾਨੂੰ ਦਿੱਤੇ ਆ 43 ਨੰਬਰ ਇੱਕ ਦਰਜ ਕੀਤੀ ਹੈ। ਇਹ ਬਲਜੀਤ ਸਿੰਘ ਇੱਥੇ ਕੰਪਲੇਨਟ ਹੈ। ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ ਉਹਦੀ ਸਟੇਟਮੈਂਟ ਦੇ ਮੁਤਾਬਕ ਐਫਆਈਆਰ ਲਾਉਂਚ ਕੀਤੀ ਹੈ। ਅੰਦਰ ਸੈਕਸ਼ਨ ਪੀਐਨਐਸ ਨੀ ਆ ਤਾਂ ਰਹਾ ਮੈਂ ਸਾਰੀਆਂ ਪ੍ਰੈਸ ਨੋਟ ਤੇ ਦਿੱਤੀਆਂ ਹੋਈਆਂ। ਕਿ ਕਿਵੇਂ 22 ਨੇਮ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਅਣਸ਼ਾਹ ਦੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਨਾਲ ਮਾਰ ਕੁੱਟਾਈ ਕੀਤੀ ਮਾਰ ਦੇਣ ਦੀ ਨੀਅਤ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉੱਥੇ ਪਹੁੰਚ ਕੇ ਪੁਲਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਐ ਗਿਸ्तार ਕਰ ਲਏ ਆ ਤਾਂ ਕਿ ਲਾਈਨ ਡਾਟ ਰ ਮੇਨਟੇਨ ਰਹੇ ਉਹਦੇ ਵਿੱਚ ਅੱਡ ਅੱਡ ਪੁਲਿਸ ਪਾਰਟੀਆਂ ਜੁਣਾ ਕੇ ਸਾਰੇ ਬੰਦਿਆਂ ਦੀ ਤਰੰਗ ਇਸ ਤਰੀਕੀ ਕੀਤੀ ਔਰ ਇਹ ਵੀ ਜਿਹੜੀ ਆਂਹਦਾ ਤਫਤੀਸ਼ ਹੈ ਉਹ ਅਮਲ ਚੱਲਿਆਂ ਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲੱਸ ਜਿਹੜੇ ਵਾਹਨ ਜੂਸ਼ ਹੋਏ ਆ ਉਹ ਵੀ ਕੀਤੀ ਜਾਣੀ ਹੈ ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਂਡ ਦਾ ਡਿਸਪਿਊਟ ਹੈ ਇਹ ਦੱਸਣਯੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਐ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਲਜ਼ਮ ਨੇ ਜਿਨ੍ਹਾਂ ਤੇ ਕਈ ਕਈ ਮਕਦਮੇ ਦਰਜ ਨੇ ਇਹਦੇ ਵਿੱਚ ਅਸੀਂ ਹੁਣਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਐ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਐ ਜਿਹੜੇ ਬੰਦੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ ਉਹ ਵੀ ਜਿਹੜੇ ਬੰਦੇ ਮਤਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲਾਇਨਡ ਆਰਡਰ ਹੈ ਉਹ ਨੂੰ ਮੇਨਟੇਨ ਰੱਖਿਆ ਜਾਵੇ ਤੁਰੰਤ ਅਸੀਂ ਕੌਗਰੀਜੈਂਸ ਲਿੱਤਾ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਅਲੱਗਾ ਹੈ ਪੁਲਿਸ ਜ਼ਿਲ੍ਹਾ ਖੰਨਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਯੋਤੀ যাদব ਜੀ ਜਿਨ੍ਹਾਂ ਦਾ ਪ੍ਰਣਾ ਹੈ ਕਿ ਅਸੀਂ ਲਾ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣ ਦੇਣਾ ਸਰ ਜਿਹੜੇ 11 ਬੰਦੇ ਕਾਬੂ ਕੀਤੇ ਗਏ ਹਨ ਉਹਨਾਂ ਤੋਂ ਹਥਿਆਰ ਵੀ ਬਰਾਮਦ ਹੋਏ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗਿਸਤਾਰੀ ਤੁਰੰਤ ਕਰ ਲਈ ਹੈ ਤੇ ਜਿਹੜੀ ਇਹਨਾਂ ਦੇ ਵਿੱਚ ਬਰਾਮਗੀ ਉਹ ਕੀਤੀ ਜਾ ਰਹੀ ਹੈ ਸਰ ਜਿਹੜੇ ਇਹ ਸਾਰੇ ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕਾਦਮੇ ਰਜਿਸਟਰਡ ਹੈਗੇ ਨੇ ਕੀ ਇਹ ਸਾਰੇ ਪ੍ਰੋਪਰਾਈਟਰ ਨਾਲ ਰਿਲੇਟਡ ਹੈਗੇ ਜਾਂ ਕੋ ਕੋ ਇਹਦੇ ਚ ਨਾ ਜੀ ਆਡ-ਅਡ ਪੱਤਰੀ ਦਰਜ ਨੇ ਮਾਰਕੋਟਾਈ ਦੇ ਵੀ ਨੇ ਇਹਨਾਂ ਦੇ ਵਿੱਚ ਹੀ ਨਹੀਂ ਇਸ ਕ੍ਰਾਈਮ ਦੇ ਵੀ ਨੇ ਈਵਨ ਐਨਡੀਪੀਐਸ ਦੇ ਵੀ ਨੇ ਇਹ ਬੰਦੇ ਜਿਹੜੇ ਇੱਕ ਮਿੰਟ ਦੇ ਨੇ ਜੀ ਇੱਕ ਮਿੰਟ ਦੇ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਆਂਗਾ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਦਰਾਹਾ ਤੇ ਦਰਾਹਾ ਦੇ ਆਲੇ ਦੋਲੇ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਚਣਕੂਈਆਂ ਖੁਰਦਨ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਨੇ ਬਾਈ ਨੇ ਬੰਦੇ ਲਿਖਾਏ ਨੇ ਤੇ ਪਲੱਸ ਅਨ ਆਇਡੈਂਟੀਫਾਈਡ ਬੰਦੇ ਉਹ ਅਨ ਆਇਡੈਂਟੀਫਾਈਡ ਬੰਦੇ ਵੀ ਇਹਨਾਂ ਦੀ ਪੁਸ਼ਗੀਸਟ ਦੇ ਆਧਾਰ ਤੇ ਤੇ ਪਲੱਸ ਜਿਹੜੇ ਅੱਗੇ ਇਹ ਇੰਜਰਡ ਬੰਦੇ ਹੈ ਕਿਉਂਕਿ ਇਹਦੇ 'ਚ ਇੱਕ ਬਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਅੱਗੇ ਇਦੇ ਵਿੱਚ ਦਿਨ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਡਾਂ ਲਗੀਆਂ ਆ। ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਆ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਨਾਮਿਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਗਿਸਤ ਕਰ ਰਹੇ ਆ। ਜਿਹੜੇ ਨਾ ਚਾਰੋਵਾਰ ਕੀ ਨੁਕਮੇ ਆ ਗਿਆ ਨੀ ਕੀ ਇਹਨਾਂ ਦਾ ਜਿਹੜੇ ਨੇ ਇhtiyaj ਦੂਸ ਕਿਤੇ ਨੇ ਜੀ ਉਹ ਇਹਨਾਂ ਦੇ ਆਪਣੇ ਪਰਸਨਲ ਸੀ ਜਾਂ ਫਾਇਲ ਕੀਤੇ ਸੀ। ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਤੇ ਇਹਨਾਂ ਦੀ ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸਰ ਜਿਹੜੇ ਇੰਜਰਡ ਨੇ ਉਹਨਾਂ ਦੀ ਕਿੰਨੀਆਂ ਸੱਟਾਂ ਲੱਗੀਆਂ ਨੇ ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਜਿਹਦੀ ਅਸੀਂ ਸਟੇਟਮੈਂਟ ਲਿਖੀ ਆ ਉਹਦੀ ਜਿਹੜੀ ਐਮ ਐਲ ਆਰ ਹੈ ਉਹ ਉਹਦੇ ਐਮ ਐਲ ਆਰ ਦੇ ਮੁਤਾਬਕ ਜੋ ਡਾਕਟਰਾਂ ਦੀ ਰਿਪੋਰਟ ਹੈ ਉਹਦੇ ਸੱਟਾਂ ਸਭ ਤੋਂ ਵੱਧ ਹੈ ਬਾਹਾਂ ਤੇ ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਹੈ ਉਹਨਾਂ ਦੇ ਵੀ ਇੱਕ ਦੀ ਬਾਹ ਤੇ ਹੈ ਇੱਕ ਦੇ ਕੰਨ ਤੇ ਸੱਟ ਹੈਗੀ ਠੀਕ ਹੈ ਜੀ ਕੀ ਨੌਕੀ ਹੈ ਤੇ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇਜ਼ ਹਰ ਹਿਾਰ ਨਾਲ ਉਹਨਾਂ ਨੇ ਕਿਰਪਾਨਾਂ ਯੂਜ਼ ਕੀਤੀਆਂ ਜਿਹੜੀ ਗੋਲੀ ਫਾਇਰਿੰਗ ਕੀਤੀ ਹੈ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ ਚ ਫੈਲਤੀ ਤੇ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ ਚ ਫੈਲ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਦਾ ਮਾਰ ਕੀਤਾ ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫਤੀਸ਼ ਸੱਟਾਂ ਦੇ ਮੁਤਾਬਕ ਹੁਣ ਤੱਕ ਉਹ ਕਿਰਪਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਆ ਡਾਇਰੈਕਟ ਫਾਇਰ ਕੋਈ ਨਹੀਂ ਉਹਨਾਂ ਤੇ ਲੱਗਿਆ ਜਿਹੜੇ ਸਰ ਇਹਨਾਂ ਦੇ ਪ੍ਰਣਾਵਕ੍ਰਿੰਗ ਨੂੰ ਵੀ ਹੈ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਕਈਆਂ ਦੇ ਖਿਲਾਫ ਚਾਰ ਮੁਕਦਮੇ ਦੇ ਦਰਜ ਹੈ ਕਈਆਂ ਦੇ ਖਿਲਾਫ ਤਿੰਨ ਮੁਕਦਮੇ ਦੇ ਦਰਜ ਹੈ ਉਹ ਕੱਲੇ-ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਕਿੰਨੇ ਦਾ ਰਿਕਾਰਡ ਹੈ ਉਹ ਸਾਰਾ ਛਾਣ ਪੀਣ ਕਰਦੇ ਆ ਸਰ ਇੱਕ ਦੋ ਔਰਤਾਂ ਤੇ ਹਮਲਾ ਕੀਤਾ ਗਿਆ ਜੀ ਇਹ ਇੱਕ ਦੋ ਔਰਤਾਂ ਸੀਗੀਆਂ ਵੀ ਸੀ ਇਹ ਨਾ ਜੀ ਇਹ ਇਹ ਤੁਹਾਨੂੰ ਮੈਂ ਦੱਸਿਆ ਵੀ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪਿਊਟ ਨੂੰ ਮੱਦੇਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਬੇਰਹਸ਼ ਚੱਲ ਰਹੀ ਹੈ ਓਕੇ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਉਹਦੀ ਸਟੇਟਮੈਂਟ ਹੈ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੀਆਂ ਬਿਮਾਰੀਆਂ ਸੱਟ ਸਰ ਟੋਟਲ ਕਿੰਨੇ ਜਣੇ ਨਾਮਜਦ ਹੋਏ ਨੇ ਜੀ ਇਸ ਕੇਸ ਦੇ ਨਾਮਜਦ ਜਿਹੜੇ ਬੰਦੇ ਹੈਗੇ ਅ ਨਾਮਜਦ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਮਜਦ ਨੇ ਜੀ ਮਤਲਬ ਆਈਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਜੀ ਚਾਰ ਬੰਦੇ ਅਜੇ ਜਿਹੜੇ ਹੋਰ ਹੈ ਜਿਹੜੇ ਬਾਈ ਨੇਮ ਨੇ ਉਹ ਜਿਹੜੇ ਮਫਰੂਦ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨ ਆਇਡੈਂਟੀਫਾਈਡ ਬੰਦੇ ਆ ਉਹ ਵੀ ਸਾਰੇ ਭੱਜੇ ਹੋਏ ਆ ਲੇਕਿਨ ਇਹਨਾਂ ਦੀ ਪੁਸ਼ਕਿਸ਼ਤ ਦੇ ਮਤਲਬ ਕਿ ਜਿਹਦਾ ਜਿਹਦਾ ਕੀ ਰੋਲ ਆ ਜਿਵੇਂ ਆ ਕਿਹੜੇ ਕਿਹੜੇ ਬੰਦੇ ਆ ਪੁਲਿਸ ਪਾਰਟੀਆਂ ਸਾਡੀਆਂ ਸਾਰੀਆਂ ਦਸ਼ਾਵਾਂ ਦੇ ਵਿੱਚ ਇਹਨਾਂ ਦੇ ਟਕਾਣਿਆਂ ਤੇ ਕਿੱਥੇ ਕਿੱਥੇ ਆ ਮਤਲਬ ਔਨ ਟੋਜ ਆ ਕੋਈ ਕਿੰਨੇ ਕੋਈ ਫਾਇਰ ਕੀਤੇ ਨੇ ਨਾ ਨਹੀਂ ਨਹੀਂ ਕੋਈ ਜਾਣੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਇਹ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂ ਗਿਆ ਬਾਹਰ ਤੇ ਜ਼ਿਆਦਾ ਮੇਜਰ ਗ੍ਰੀਵੀਅਸ ਸੱਟਾਂ ਨੇ ਤੇ ਬਾਕੀ ਗੰਦ ਤੇ ਔਰ ਵਾਈਟਲ ਆਰਗਨ ਤੇ ਵੀ ਸੱਟ ਆ। ਉਹ ਡਾਕਟਰ ਦੀ ਰਿਪੋਰਟ ਹੈ ਜੀ। ਜੋ ਡਾਕਟਰ ਦੀ ਰਿਪੋਰਟ ਹੈ ਉਹ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਆਰਸ ਉਹ ਅਸੀਂ ਕਲੈਕਟ ਕੀਤੀਆਂ। ਉਹਦੇ ਮੁਤਾਬਕ ਇਹਦੇ ਵਿੱਚ ਧਾਰਾ ਆ ਗਈ। ਲੇਕਿਨ ਕਿਉਂਕਿ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਕਿ ਉਹਨਾਂ ਨੇ ਆਂਧਿਆ ਨੇ ਫੇਰ ਕਰਕੇ ਪਹਿਲਾਂ ਫੇਰ ਕੀਤੇ ਨੇ। ਇਸ ਲਈ ਅਸੀਂ ਉਹ ਧਾਰਾ ਵੀ ਲਾਈ ਹੈ। ਸਰ ਕਿੰਨੇ ਕੋਈ ਫੇਰ ਕੀਤੇ ਨੇ ਉਹਦੀ ਦੱਸਣ ਦੇ ਮੁਤਾਬਕ ਇਹ ਹੈ ਕਿ ਉਹਨਾਂ ਦੇ 15-20 ਫੀ ਫੈਕ ਕੀਤੇ ਨੇ ਆਂਦਿਆਂ ਨੇ ਸਰ ਜਿਹੜਾ ਅਟੈਕ ਹੋਇਆ ਜੀ ਇਹਦੇ ਵਿੱਚ ਮੇਨ ਹੈਡਕਾਉਂਟ ਸੀ ਜੀ ਇਹ ਹੈਡ ਇਹਦੇ ਵਿੱਚ ਉਹ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਪਲਸ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਇਹ ਹੈ ਇਹਦੇ ਵਿੱਚ ਕਿ ਰਵੀ ਰਾਜਗੜ ਹੈ ਤੇ ਇੱਕ ਯਾਦਵਿੰਦਰ ਸਿੰਘ ਜਾਦੂ ਦੋਨੇ ਹੀ ਬੜੇ ਨੋਟੋਰੀਅਸ ਬੰਦੇ ਨੇ ਜਿਨ੍ਹਾਂ ਦੇ ਖਿਲਾਫ 11-10-10 ਮਕਦਮੇ ਦਰਜ ਹੈ ਉਹ ਜੀ ਹੱਥ ਨਹੀਂ ਆਏ ਪੁਲਿਸ ਪਾਰਟੀਆਂ ਲੱਗੀਆਂ ਇਹ ਯਾਦਵਿੰਦਰ ਜਾਦੂ ਕਿੱਥੇ ਉਹ ਇਹਨਾਂ ਨੂੰ ਜਿਹੜਾ ਇਹਨਾਂ ਦੇ ਰਿੰਗ ਲੀਡਰ ਟਾਈਪ ਨੇ। ਯਾਦਵਿੰਦ ਸਿੰਘ ਜਾਦੂ ਕਿੱਥੇ ਰਹਿਣ ਵਾਲਾ ਨੇ ਜੀ? ਇਹ ਪਿੰਡ ਕਟਾਣੀ। ਠੀਕ ਹੈ ਜੀ। ਹਾਂਜੀ। ਸਰ ਇਹਨਾਂ ਦਾ ਰਿਮਾਂਡ ਵਗੈਰਾ ਵੀ ਕੋਈ ਪਿਆ ਗਿਆ ਜੀ? ਅਸੀਂ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਇਹਨਾਂ ਦੀ ਅੱਜ ਗ੍ਰਿਫਤਾਰੀ ਪਾਈ ਹੋਈ ਮੀਨ ਰੈਸਟਰਡ ਨਹੀਂ ਸਾਡੇ ਕੋਲ। ਉਸਕਿ ਚੱਲ ਰਹੀ ਹੈ ਤੇ ਇਹਨਾਂ ਨੂੰ ਵਕਾਇਦੀ ਮਾਂ ਚੋਂ ਜਾਦੇ ਪੇਸ਼ ਕੀਤਾ ਜਾਏਗਾ। ਜੋ ਕਾਇਦੇ ਕਾਨੂੰਨ ਹੈ ਉਹਦੇ ਹ ਅ ਪੇਸ਼ ਕਰਕੇ ਪੁਲਿਸ ਰਿਮਾਰ ਵੀ ਆ ਸਕਦਾ ਹੈ। ਠੀਕ ਸਰ ਬਹੁਤ ਧੰਨਵਾਦ। ਥੈਂਕ ਯੂ।